ਅੱਛਾ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਤੇ ਕਿੱਥੇ ਪਾਣੀ ਦੇ ਵਿੱਚ ਤੁਹਾਡੇ ਜੀ ਫਸੇ ਹੋਏ ਨੇ?
ਅਸੀਂ ਇਸ ਵਕਤ ਡੇਰਾ ਬਾਬਾ ਨਾਨਕ ਕੋਰੀਡੋਰ ਤੇ ਆ ਤੇ ਅਸੀਂ ਕੋਰੀਡੋਰ ਦੇ ਨਾਲ ਸਾਡੇ ਡੇਰੇ ਆ, ਪਿੰਡ ਚੰਦੂ ਨੰਗਲ ਆ। ਸਾਡੇ ਅੱਧੇ ਜੀ ਅਸੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ। ਸਾਡੇ ਪੰਜ ਛੇ ਡੰਗਰ, ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ?
ਕੀਤਾ ਵਾ, ਸਾਡੀ ਕੋਈ ਨਹੀਂ ਬਾਤ ਪੁੱਛਣ ਡਿਆ। ਪਹਿਲਾਂ ਬਹੁਤ ਖਬਰਾਂ ਆਉਂਦੀਆਂ ਸੀ, ਕੋਈ ਕਿਸ਼ਤੀ ਨਹੀਂ ਆਉਣ ਡਈ, ਕੁਛ ਨਹੀਂ ਆਉਣ ਡਈ ਹੈਗੀ, ਕੋਈ ਨਹੀਂ ਪੁੱਜਣ ਡਿਆ ਹੈਗਾ।
ਤਿੰਨ ਚਾਰ ਵਾਰੀ ਫੋਨ ਕੀਤਾ, ਕੋਈ ਨਹੀਂ ਸੁਣਿਆ ਉਹਨਾਂ ਨੇ, ਕੋਈ ਨਹੀਂ ਆਇਆ।
ਗੱਡੀਆਂ ਆਣ ਕੇ ਇੱਥੋਂ ਵੇਖ ਕੇ ਖਲੋ ਕੇ ਚਲ ਜਾਂਦੀਆਂ ਨੇ। ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਜੀ ਮਿਲ ਜਾਣ, ਸਾਡੇ ਜੀ ਕੱਢ ਦਿਓ ਬਸ, ਤੁਹਾਨੂੰ ਕੁਛ ਨਹੀਂ ਚਾਹੀਦਾ। ਸਾਡੇ ਜੀ ਚਾਹੀਦੇ ਨੇ ਸਾਨੂੰ, ਉੱਥੋਂ ਸਹੀ ਸਲਾਮਤ ਨਿਕਲ ਜਾਣ ਬਸ। ਮੰਗ ਨਹੀਂ ਕਰਦੇ, ਅਸੀਂ ਕੁਛ ਨਹੀਂ ਲੈਣਾ ਚਾਹੁੰਦੇ, ਸਾਡੇ ਜੀ ਕੱਢ ਦੇਣ। ਪਾਣੀ ਗਿਆਰਾਂ ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ। ਸਾਡੇ ਕੋਲ ਕੁਛ ਨਹੀਂ ਸਾਂਭਿਆ ਗਿਆ ਹੈਗਾ, ਕੋਈ ਦਾਣਾ ਫੱਕਾ, ਕੋਈ ਬਿਸਤਰਾ, ਕੋਈ ਲੀੜਾ ਨਹੀਂ। ਆਪਾਂ ਇੱਦਾਂ ਹੀ ਆਏ ਆ। ਆਹ ਜਿੰਨੇ ਕੁ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰੋਂ ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ। ਸਾਡਾ ਅੱਧਿਓਂ ਵੱਧ ਪਰਿਵਾਰ ਹੈ, ਬਾਕੀ ਬਾਹਰੀਆ ਪਰਿਵਾਰ ਸਾਡਾ ਸਭ ਉੱਥੇ ਫਸਿਆ ਹੋਇਆ ਹੈ।